ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ।
ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਇੱਕ ਹੋਰ ਇੱਕ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਾਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਾਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਇੱਕ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਾਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਾਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਇੱਕ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਾਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਾਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਇੱਕ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਾਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਾਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਾਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਾਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਇੱਕ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦੇ, ਸਾਡਾ ਵੀ ਦੋ ਵਾਰ ਬੰਦ ਕਰ ਦੇ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।
ਸਰ, ਸੱਤਾ ਦੇ ਵਿੱਚ ਇੱਕ ਨਵੀਂ ਪਾਰਟੀ ਆਮ ਆਦਮੀ ਪਾਰਟੀ ਸੀ, ਦੂਜੀਆਂ ਪਾਰਟੀਆਂ ਵੀ ਸੀ ਇਹ, ਪਰ ਗਰੰਟੀਆਂ ਦਿੰਦੇ ਸੀ, ਕਹਿੰਦੇ ਅਸੀਂ ਤਾਂ ਗਰੰਟੀਆਂ ਦਿੰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ?
ਗਰੰਟੀ ਤਾਂ ਹੁਣ ਵੀ ਦਿੰਦੇ ਆ। ਉਹਦੇ ਵਿੱਚ ਗਰੰਟੀ 'ਚ ਇਹ ਕਹਿੰਦੇ ਕਿ ਮੇਰੇ ਬੱਚਾ ਹੋਣ ਵਾਲਾ ਹੈ, ਥੋੜੇ ਦਿਨਾਂ ਬਾਅਦ ਵਧਾਈ ਦੇ ਦਿੰਦੇ ਕਿ ਸਾਡੇ ਕੁੜੀ ਜੰਮ ਗਈ।
ਇੱਕ ਹੋਰ ਸਰ, ਇੱਕ ਸਵਾਲ, ਛੋਟਾ ਜਿਹਾ ਸਵਾਲ ਸੀ ਸਰ, ਇੱਕ ਗਾਰੰਟੀ ਹੋਰ ਦੇ ਦੇ ਸਰ, ਚੈਨਲ ਵੀ ਬੰਦ ਕਰ ਦਿਓ, ਸਾਡਾ ਵੀ ਦੋ ਵਾਰ ਬੰਦ ਕਰ ਦਿਓ ਜੀ।
ਬਾਈ ਜੀ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਇਹਨਾਂ ਦੀ ਅਸਲੀਅਤ ਲੋਕਾਂ ਨੂੰ ਦਿਖਾਓ। ਇਸ ਕਰਕੇ ਜਿਹੜਾ ਕੋਈ ਅਸਲੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹਦਾ ਚੈਨਲ ਬੰਦ ਕਰ ਦਿੰਦੇ ਆ। ਮਿਹਰਬਾਨੀ।
ਸਰ, ਜੇ ਜਲੰਧਰ ਵਾਸੀ ਤੁਹਾਨੂੰ ਮੌਕਾ ਦਿੰਦੇ ਆ ਤਾਂ ਤੁਸੀਂ ਸਰ ਜਲੰਧਰ ਵਾਸੀਆਂ ਲਈ ਕੀ ਕੋਈ ਖਾਸ ਕਰੋਗੇ?
ਵੀਰ ਜੀ, ਜਲੰਧਰ ਵਿੱਚ ਬਹੁਤ ਕੰਮ ਕਰਨ ਵਾਲੇ ਆ।